ਸਾਰੇ ਦੋਸਤਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਕਹਿਰ ਦੀ ਗਰਮੀ ਹੈ। ਅੱਤ ਦੀ ਗਰਮੀ ਦੇ ਵਿੱਚ ਸਾਰੀ ਜਿਹੜੀ ਮਨੁੱਖਤਾ ਦਾ ਬੁਰਾ ਹਾਲ ਹੈ ਤੇ ਆਪਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਸਾਡਾ ਗੁਰਬਾਣੀ ਦਾ ਸਿਧਾਂਤ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਪਾਂ ਬਾਣੀ ਰੋਜ਼ ਪੜ੍ਹਦੇ ਹਾਂ, ਪਰ ਆਪਾਂ ਗੁਰਬਾਣੀ ਦੇ, ਗੁਰੂ ਸਾਹਿਬ ਦੇ ਜਿਹੜਾ ਸਿਧਾਂਤ ਆ, ਉੱਤੇ ਪਹਿਰਾ ਨਹੀਂ ਦਿੰਦੇ। ਆਪਾਂ ਲੰਗਰਾਂ ਤੇ ਛਬੀਲਾਂ ਤੇ ਜ਼ੋਰ ਲਾਇਆ। ਚਲੋ ਲੰਗਰ ਵੀ ਲਾਓ, ਛਬੀਲਾਂ ਵੀ ਲਾਓ। ਮੈਂ ਪਰਸੋਂ ਮੇਰੇ ਖਿਆਲ ਆਪਣੇ ਇਲਾਕੇ ਦੇ ਵਿੱਚ ਹੀ 12 ਤੋਂ 15 ਛਬੀਲਾਂ ਲੱਗੀਆਂ ਹੋਈਆਂ ਸੀ। ਚਲੋ ਮਾੜੀ ਗੱਲ ਨਹੀਂ, ਪਰ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣ ਦੀ ਲੋੜ ਹੈ। ਸਰਕਾਰਾਂ ਤੇ ਨਿਰਭਰ ਨਾ ਰਹੀਏ, ਕਿਉਂਕਿ ਸਾਡੇ ਜਿਹੜੇ ਲੋਕ ਨੇ ਪਿਛਲੇ 20 ਸਾਲ ਦੀ, 25 ਸਾਲ ਦੀ ਗੱਲ ਕਰੀਏ, ਕਿਸੇ ਵੀ ਸਰਕਾਰ ਦੀ ਗੱਲ ਕਰੀਏ, ਅਸੀਂ ਜਿਹੜੇ ਪੰਜਾਬੀ ਹਾਂ, ਸਾਡੇ ਬਾਬੇ ਨਾਨਕ ਦਾ ਜਿਹੜਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਗੁਰੂ ਸਾਹਿਬ ਨੇ ਕੰਮ ਕਰਕੇ ਖਾਣ ਨੂੰ ਦਾ ਉਪਦੇਸ਼ ਦਿੱਤਾ ਤੇ ਦਸਵੰਧ ਦਿਓ। ਦਸਵੰਧ ਇਹ ਨਹੀਂ ਵੀ ਆਪਾਂ ਲੰਗਰ ਲਾਣੇ ਆ, ਆਪਾਂ ਜਿਹੜੀ ਕੁਦਰਤ ਹੈ ਉਹਦੀ ਸੇਵਾ ਕਰੋ, ਵੱਧ ਤੋਂ ਵੱਧ ਬੂਟੇ ਲਾਓ, ਪਾਣੀ ਦਾ ਬਚਾਅ ਕਰੋ, ਆਪਣੇ ਘਰਾਂ ਦੇ ਬਾਹਰ ਜਿਹੜਾ ਰੇਨ water ਹਾਰਵੈਸਟਿੰਗ ਦਾ ਸਿਸਟਮ ਬਣਾਓ, ਜਿਹੜਾ ਤੁਹਾਡਾ ਛੱਤ ਦਾ ਪਾਣੀ ਹੈ, ਸਾਫ਼ ਪਾਣੀ ਹੈ, ਉਹ ਜ਼ਮੀਨ 'ਚ ਜਾਵੇ। ਇਹੀ ਸੱਚੀ ਸੇਵਾ ਹੈ। ਬਜਾਏ ਕਿ ਆਪਾਂ ਹੋਰ ਧਾਰਮਿਕ ਕੰਮਾਂ ਦੇ ਵਿੱਚ ਜ਼ਿਆਦਾ, ਜਿੱਥੇ ਜ਼ਰੂਰਤ ਆ ਉੱਥੇ ਪੈਸਾ ਖਰਚੋ, ਪਰ ਜਿਹੜੀ ਆ ਕੁਦਰਤ ਦੀ ਸਾਂਭ ਸੰਭਾਲ ਬੜੀ ਜ਼ਰੂਰੀ ਹੈ। ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਸਾਡੇ ਜੀਟੀ ਰੋਡ, ਗਿੱਲ ਰੋਡ, ਆਲੇ ਦੁਆਲੇ ਇੰਡਸਟਰੀ ਏਰੀਆ, ਅਸਟੇਟ, ਮੁਹੱਲਿਆਂ 'ਚ ਤਾਂ ਬੂਟੇ ਹੀ ਹੈ ਨਹੀਂ। ਜਿਹਦੇ ਘਰ ਦਾ ਕਿਤੇ ਗਲੀ 'ਚ ਘਰ ਹੈ, ਉੱਥੇ ਸੀਮੈਂਟਡ ਸੜਕ ਆ, ਉਹਨੂੰ ਡਰਿੱਲ ਕਰਕੇ ਉੱਥੇ ਬਾਹਰ ਆਪਣੇ ਦਰਖਤ ਲਾਵੇ। ਹਰ ਵਿਅਕਤੀ ਆਪਣੇ ਘਰ ਦੇ ਬਾਹਰ ਇੱਕ ਦਰਖਤ ਲਾਵੇ ਔਰ ਘੱਟ ਤੋਂ ਘੱਟ 10 ਬੂਟੇ, 10 ਦਰਖਤ ਲਾਉਣ ਦਾ ਇਹ ਪ੍ਰਣ ਲਓ, ਤਾਂ ਕਿ ਅਸੀਂ ਜਿਹੜੀਆਂ ਆਉਣ ਵਾਲੀਆਂ ਸਾਡੀ ਨਸਲਾਂ ਨੇ, ਉਹ ਸਾਨੂੰ ਸਾਡੇ ਬਾਰੇ ਚੰਗਾ ਸੋਚ ਕੇ ਜਾਣ, ਨਹੀਂ ਤੁਹਾਨੂੰ ਮਾਫ ਨਹੀਂ ਕਰਨਾ। ਲੋਕ ਪਾਣੀ ਪਿੱਛੇ ਵੀ, ਯਾਰ ਪਾਣੀ ਨਹੀਂ ਚੜ੍ਹਿਆ, ਮੋਟਰਾਂ ਨੂੰ ਰੋਈ ਜਾਂਦੇ ਨੇ, ਮੋਟਰਾਂ ਦਾ ਪਾਣੀ ਗਹਿਰਾ ਹੁੰਦਾ ਜਾ ਰਿਹਾ। ਅਗਲੀ ਲੜਾਈ ਪਾਣੀ ਦੀ ਹੋਣੀ ਹੈ ਔਰ ਗਲੋਬਲ ਵਾਰਮਿੰਗ ਨਾਲ ਲੋਕਾਂ ਨੇ ਮਰਨਾ। ਇਹ ਧਿਆਨ ਰੱਖੋ ਵੀ ਜੇ ਅਸੀਂ ਮਨੁੱਖਤਾ ਨੂੰ ਬਚਾਉਣਾ ਹੈ ਤਾਂ ਆਪਾਂ ਨੂੰ ਜ਼ਿੰਮੇਵਾਰੀ ਸਮਝਣੀ ਪਊਗੀ, ਗੁਰੂ ਸਾਹਿਬ ਦੇ ਸਿਧਾਂਤ ਨੂੰ ਮੰਨਣਾ ਪਏਗਾ। ਪਹਿਲਾਂ ਆਪਾਂ ਜਿਹੜੀ ਇਹ ਕੁਦਰਤ ਆ, ਇਹਦੀ ਸਾਂਭ ਸੰਭਾਲ ਕਰੀਏ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਰਹਾਉ। ਇਹ ਸਾਡੇ ਗੁਰਬਾਣੀ 'ਚ ਗੁਰੂ ਸਾਹਿਬ ਨੇ ਸਾਨੂੰ ਵਾਰ-ਵਾਰ ਉਪਦੇਸ਼ ਦੇ ਕੇ ਸਮਝਾਇਆ। ਆਪਾਂ ਆਪਣੇ ਗੁਰੂਆਂ ਦੇ ਜਿਹੜੇ ਉਪਦੇਸ਼ ਦਿੱਤੇ, ਉਹਨਾਂ ਨੂੰ ਮੰਨੀਏ ਤੇ ਮਨੁੱਖਤਾ ਦੀ ਤੇ ਕੁਦਰਤ ਦੀ ਸੇਵਾ ਕਰੀਏ। ਧੰਨਵਾਦ ਜੀ।